ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਮੁੰ- ਮੁੰਡੇ ਦੀ ਮੌਤ ਤੋਂ ਬਾਅਦ ਮਾਪਿਆਂ ਵੱਲੋਂ ਇੱਕ ਨਿੱਜੀ ਹਸਪਤਾਲ ਦੇ ਬਾਹਰ ਲਗਾਇਆ ਗਿਆ ਧਰਨਾ। ਮਾਪਿਆਂ ਵੱਲੋਂ ਇੱਕ ਡਾਕਟਰ ਦੇ ਹਸਪਤਾਲ, ਨਿੱਜੀ ਹਸਪਤਾਲ ਦੇ ਡਾਕਟਰ ਦੇ ਉੱਤੇ ਲਗਾਏ ਗਏ ਦੋਸ਼। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਦੇ ਢੂਹੀ ਦੇ ਵਿੱਚ ਦਰਦ ਹੋਇਆ ਸੀ, ਜਿਸ ਦੇ ਲਈ ਇਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਜਿਹੜੇ ਇੰਜੈਕਸ਼ਨ ਨਹੀਂ ਲਗਾਉਣੇ ਚਾਹੀਦੇ ਸੀ ਉਹ ਇੰਜੈਕਸ਼ਨ ਲਗਾਏ ਗਏ, ਜਿਸ ਦੇ ਕਰਕੇ ਉਹਦੀ ਬਾਡੀ ਦੇ ਵਿੱਚ ਧੱਫੜ ਹੋ ਗਏ ਤੇ ਜਿਸ ਦੇ ਕਰਕੇ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲੈ ਕੇ ਜਾਣਾ ਪਿਆ, ਜਿੱਥੇ ਲਾਸਟ ਦੇ ਵਿੱਚ ਆਦੇਸ਼ ਹਸਪੀਟਲ ਦੇ ਵਿੱਚ ਜਦੋਂ ਲੈ ਕੇ ਗਏ ਤਾਂ ਉੱਥੇ ਹੋ ਗਈ ਮੌਤ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਪਹੁੰਚ ਕੇ ਇਨਵੈਸਟੀਗੇਸ਼ਨ। ਇਸ ਮਾਮਲੇ ਦੇ ਬਾਬਤ ਡਾਕਟਰ ਸਾਹਿਬ ਨੂੰ ਫੋਨ ਕਰਕੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਡਾਕਟਰ ਸਾਹਿਬ ਵੱਲੋਂ ਕੋਈ ਵੀ ਫੋਨ ਨਹੀਂ ਚੱਕਿਆ ਗਿਆ। ਡਾਕਟਰ ਸਾਹਿਬ ਆਪਣਾ ਪੱਖ ਰੱਖਣਾ ਚਾਹੁੰਦੇ ਹਨ ਤਾਂ ਫੋਨ ਕਰਕੇ ਆਪਦਾ ਪੱਖ ਰੱਖ ਸਕਦੇ ਹਨ। ਆਓ ਜਾਣਦੇ ਹਾਂ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਨਰੋਤਮ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ ਸਰ, ਕੀ ਹੋਇਆ ਕੀ ਹੈ ਜੀ?
ਇਹ ਗਲਤ ਇੰਜੈਕਸ਼ਨ ਲਾਤਾ ਜੀ ਬੱਚੇ ਦੇ ਢੂਹੀ ਦਰਦ ਸੀਗਾ, ਦਰਦ ਦਾ ਇੰਜੈਕਸ਼ਨ ਲਾ ਕੇ ਸਟੀਰੋਇਡ ਤੇ ਟਰਾਮਾਡੋਲ ਦੋਨੇ ਇੰਜੈਕਸ਼ਨ ਬੋਤਲ 'ਚ ਪਾ ਕੇ ਮਿਲਾ ਕੇ ਲਾ ਦੇ ਇਹਨਾਂ ਨੇ। ਦੱਸ ਕੇ ਲਾਇਆ ਸਾਨੂੰ, ਨਰਸਾਂ ਨੇ ਦੱਸਿਆ ਵੀ ਸਟੀਰੋਇਡ, ਬੱਚੇ ਨੇ ਵੀ ਕਿਹਾ ਵੀ ਮੇਰੇ ਸਟੀਰੋਇਡ, ਪੜ੍ਹਿਆ ਲਿਖਿਆ ਸੀਗਾ ਜੀ, ਬਾਬਾ ਫਰੀਦ 'ਚ ਪੜ੍ਹਦਾ ਸੀ, ਕੋਈ ਉਹ ਅਨਪੜ੍ਹ ਨਹੀਂ ਸੀਗਾ, ਤੇ ਉਹਨੇ ਵੀ ਆਖਿਆ ਵੀ ਡੈਡੀ ਆਹ ਟੀਕਾ ਮੇਰੇ ਲਾਈ ਜਾਂਦੇ ਆ, ਲੱਗਦਾ ਨਹੀਂ ਹੁੰਦਾ, ਇਹ ਟੀਕਾ ਬੈਨ ਆ। ਸਟੀਰੋਇਡ ਜਿਹੜਾ ਟੀਕਾ ਹੈਗਾ ਭਲਵਾਨਾਂ ਭਲਵਾਨਾਂ ਦੇ ਲੱਗਦਾ, ਵੀ ਲੱਗਦਾ ਨਹੀਂ ਹੁੰਦਾ, ਮੇਰੇ ਗਲਤ ਲਾਤਾ ਟੀਕਾ। ਮੈਂ ਉੱਥੋਂ ਹੀ ਚੱਲਿਆ ਜੀ ਕੰਮ, ਉਸ ਤੋਂ ਬਾਅਦ ਤਾਂ ਬਸ ਜਿੱਥੇ ਮਰਜ਼ੀ ਲੈ ਕੇ ਚੱਲ ਪਿਆ। ਇਨਫੈਕਸ਼ਨ ਹੋ ਗਈ, ਦੋ ਹਜ਼ਾਰ ਤੋਂ ਪੰਜ ਹਜ਼ਾਰ ਟੱਪ ਗਈ, ਉਹ ਪਤਾ ਨਹੀਂ ਲੱਗਿਆ ਜੀ, ਉਸ ਤੋਂ ਬਾਅਦ ਤਾਂ ਕੁਝ ਨਹੀਂ ਹੋਇਆ ਬਸ।
ਤੇ ਐਮ ਆਰ ਆਈ ਵਗੈਰਾ ਕਰਾਈ ਹੈ?
ਸਾਰਾ ਕੁਝ ਕਰਾਇਆ ਜੀ, ਐਮ ਆਰ ਆਈ ਹੋਰ ਡਾਕਟਰਾਂ ਨੂੰ ਦਿਖਾਈ ਆ, ਇਹਨਾਂ ਨੇ ਸਾਨੂੰ ਦੱਸੀ ਸਰਜਰੀ, ਵੀ ਸਰਜਰੀ ਹੋਊਗੀ, ਤਿੰਨ ਦਿਨਾਂ ਦੀ ਦਵਾਈ ਲੈ ਜਾਓ, ਸਾਡੇ ਕੋਲ ਦਵਾਈ ਪਈ ਆ, ਵੀ ਤਿੰਨ ਦਿਨਾਂ ਬਾਅਦ ਆ ਜਾਓ, ਸਰਜਰੀ ਕਰ ਦਿਆਂਗੇ। ਹੋਰ ਡਾਕਟਰਾਂ ਨੂੰ ਦਿਖਾਈ, ਉਹ ਕਹਿੰਦੇ ਕੋਈ ਨਾਰਮਲ ਆ ਇਹ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਹ ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਲਾ ਕੇ ਸੈੱਟ ਹੋ ਜਾਊਗਾ। ਮੈਂ ਕਿਹਾ ਜੀ ਸਰਜਰੀ, ਕਹਿੰਦੇ ਸਰਜਰੀ ਦੀ ਕੋਈ ਜ਼ਰੂਰਤ ਨਹੀਂ, ਇੰਨੀ ਕੋਈ ਪ੍ਰੋਬਲਮ ਹੀ ਹੈ ਨਹੀਂ।
ਤੇ ਤੁਸੀਂ ਡਾਕਟਰ ਸਾਹਿਬ ਨਾਲ ਮਿਲੇ ਹੁਣ?
ਡਾਕਟਰ ਸਾਹਿਬ ਹੈ ਨਹੀਂ ਜੀ।
ਤੇ ਹੁਣ ਅੰਦਰ ਉਹਨਾਂ ਦੇ ਫਾਦਰ ਇਨ ਲਾ ਬੈਠੇ ਆ, ਉਹਨਾਂ ਦੇ ਸਹੁਰੇ ਸਾਹਿਬ ਕੀ ਕਹਿੰਦੇ, ਕੀ ਅੰਦਰ ਹੁਣ?
ਅਸੀਂ ਨਹੀਂ ਜੀ ਅੰਦਰ ਨਹੀਂ, ਅਸੀਂ ਨਹੀਂ ਮਿਲੇ।
ਅੱਛਾ, ਕੋਈ ਗੱਲਬਾਤ ਨਹੀਂ ਕੀਤੀ?
ਨਾ ਜੀ ਨਾ।
ਤੇ ਉਹਨਾਂ ਨੇ ਆ ਕੇ ਤੁਹਾਨੂੰ ਵੀ ਨਹੀਂ ਪੁੱਛਿਆ ਵੀ ਧਰਨਾ ਕਿਉਂ ਲਾਇਆ?
ਨਾ ਜੀ ਨਾ, ਕੋਈ ਨਹੀਂ ਪੁੱਛਿਆ, ਉਹਨਾਂ ਨੂੰ ਵੀ ਲੋੜ ਆ ਪੁੱਛਣ ਦੀ। ਅਸੀਂ ਗਏ ਸੀ ਪੁੱਛਣ ਉਹਨਾਂ ਦੇ ਕੰਪਾਊਂਡਰ ਨੂੰ, ਉਹ ਕਹਿੰਦੇ ਸਟੀਰੋਇਡ ਅਸੀਂ ਹਰੇਕ ਦੇ ਹੀ ਲਾ ਦਿੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਤੁਹਾਡੇ ਵੱਲੋਂ ਮੰਗ ਕੀ ਕੀਤੀ ਜਾ ਰਹੀ ਹੈ?
ਸਾਰੀ ਮੰਗ ਇਹੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦੇ ਪਰਚਾ ਹੋਣਾ ਚਾਹੀਦਾ ਬਸ।
ਤੁਹਾਡਾ ਕੀ ਨਾਮ ਤੁਹਾਡਾ?
ਮੇਰਾ ਨਾਮ ਜਗਜੀਤ ਕੌਰ ਹੈ ਜੀ।
ਹਾਂਜੀ, ਕੀ ਹੋਇਆ ਕੀ ਹੈ ਜੀ ਇੱਥੇ?
ਇਹ ਛੇ ਤਰੀਕ ਨੂੰ ਇੱਥੇ ਡਾਕਟਰ ਸਿਮਰਨ ਦੇ ਦੇ- ਦੇ ਬੱਚੇ ਦੀ ਢੂਈ ਕਰਕੇ ਇੱਥੇ ਲੈ ਕੇ ਆਈ ਸੀ। ਇਹਦੀ ਮਦਰ ਹੋਈ ਤੇ ਮੇਰੀ ਭਰਜਾਈ। ਉਸ ਤੋਂ ਬਾਅਦ ਜਦੋਂ ਇਹਦੇ ਛਾਲੇ ਹੋ ਗਏ ਤੇ ਮੇਰੀ ਭਰਜਾਈ ਨੂੰ ਫੋਨ ਕਰਕੇ ਇਹਦੀ ਭੈਣ ਨੇ ਬੁਲਾਇਆ, ਇਹਦੀ ਮੁੰਡੇ ਦੀ ਮਦਰ ਨੇ।
ਮਦਰ ਨੇ, ਕਿਉਂਕਿ ਮੇਰੀ ਮੇਰੀ ਜਿਹੜੀ ਭਰਜਾਈ ਸੀ ਉਹ ਇਹਦੀ ਮਾਸੀ ਲੱਗਦੀ ਸੀਗੀ, ਸਕੀ ਦੋਨੇ ਸਕੀਆਂ ਭੈਣਾਂ ਸੀਗੀਆਂ। ਇਸ ਕਰਕੇ ਮੇਰੀ ਉਹਦੇ ਉੱਤੇ ਉਹਦੇ ਛਾਲੇ ਹੋ ਗਏ। ਛਾਲੇ ਹੋਣ ਕਰਕੇ ਵੀ ਗਲਤ ਟੀਕਾ ਲੱਗਣ ਕਰਕੇ, ਓਵਰਡੋਜ਼ ਲੱਗਣ ਕਰਕੇ ਛਾਲੇ ਹੋ ਗਏ। ਇਹਨੇ ਡਾਕਟਰ ਨੇ ਬ- ਉਦੋਂ ਬਾਅਦ ਚ ਦਵਾਈ ਲਿਖ ਕੇ ਤਿੰਨ ਦਿਨਾਂ ਦੀ ਸਾਨੂੰ ਘਰੇ ਭੇਜਤਾ। ਪਹਿਲਾਂ ਕਹਿੰਦਾ ਸੀ ਐਮ ਆਰ ਆਈ ਹੈ, ਇਹਦੇ ਮਣਕੇ ਬਹਿ ਗਏ, ਸਰਜਰੀ ਕਰਨੀ ਪੈਣੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਤਿੰਨ ਦਿਨਾਂ ਦੀ ਇਹਨਾਂ ਨੇ ਦਵਾਈ ਦਿੱਤੀ, ਪਹੁੰਚ ਕੇ ਸਾਨੂੰ ਘਰੇ ਭੇਜਤਾ। ਕਿ ਘਰੇ ਭੇਜਣ ਤੋਂ ਬਾਅਦ ਇੱਕ ਦਿਨ ਅਸੀਂ ਘਰੇ ਰੱਖਿਆ ਉਹਦੇ, ਉਹ ਇਸੇ ਦੀ ਦਵਾਈ ਲੈਂਦੇ। ਫਿਰ ਅਸੀਂ ਡਾਕਟਰ ਅਜੇ ਨਾਲ ਕੰਟੈਕਟ ਕੀਤਾ। ਡਾਕਟਰ ਅਜੇ ਕਹਿੰਦਾ ਵੀ ਇਹ ਤਾਂ ਬਿਮਾਰੀ ਹੈ ਨਹੀਂ ਇਹਨੂੰ, ਇਹ ਤੁਹਾਡੇ ਤਾਂ ਗਲਤ ਆ ਦਵ- ਬ- ਉਹ ਟੀਕੇ ਲਾਤੇ, ਇਹ ਇਹਦੇ ਕਰਕੇ ਸਾਰਾ ਉਹ ਹੋਇਆ। ਪਰ ਡਾਕਟਰ ਕੋਈ ਵੀ ਲਿਖ ਕੇ ਦੇਣ ਨੂੰ ਇਹ ਤਿਆਰ ਨਹੀਂ। ਨਾ ਤਾਂ ਸਾਨੂੰ ਕ੍ਰਿਸ਼ਨਾ ਵਾਲੇ ਨੇ ਇਹ ਲਿਖ ਕੇ ਦਿੱਤਾ, ਨਾ ਹੀ ਸਾਨੂੰ ਆਦੇਸ਼ ਵਾਲਿਆਂ ਨੇ ਲਿਖਿਆ। ਪਰ ਇਹਦੀਆਂ ਸਾਡੇ ਕੋਲੇ ਜਿਹੜੇ ਬਿੱਲ ਮਤਲਬ ਕੱਟ ਕੇ ਦਿੱਤੇ ਆ, ਉਹ ਛੇ ਨੰਬਰ ਤੇ ਤੇ ਦਸ ਨੰਬਰ ਤੇ ਇੰਜੈਕਸ਼ਨ ਦਿੱਤਾ ਹੋਇਆ, ਜਿਹਦੇ ਕਰਕੇ ਸਾਡੇ ਮੁੰਡੇ ਦਾ ਆਹ ਹਾਲ ਹੋਇਆ ਤੇ ਇਹਦੀ ਡੈਥ ਹੋਈ ਹੈ।
ਤੁਹਾਡੇ ਵੱਲੋਂ ਹੁਣ ਮੰਗ ਕੀ ਕੀਤੀ ਜਾ ਰਹੀ ਹੈ?
ਸਾਨੂੰ ਇਹ ਹੈ ਵੀ ਇਹਦੇ ਤੇ ਪਰਚਾ ਦੇ ਕੇ ਇਹ ਇਮੀਡੀਏਟ ਇਹਦਾ ਹਸਪੀਟਲ ਇਹਦਾ ਬੰਦ ਕੀਤਾ ਜਾਵੇ ਤੇ ਡਾਕਟਰ ਨੂੰ ਸਖਤ ਤੋਂ ਸਖਤ ਸਜ਼ਾ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਹੱਥ ਜੋੜ ਕੇ ਬੇਨਤੀ।
ਤਾਂ ਜਾ ਰਿਹਾ, ਕੀ ਪੂਰਾ ਮਾਮਲਾ ਹੈ?
ਇਹ ਜਿਹੜਾ ਹੈਗਾ ਆਪਣੇ ਪ੍ਰਭਜੋਤ ਅਹ, ਸਿੰਘ ਨਾਮ ਦਾ ਜਿਹੜਾ ਹੈਗਾ ਇੱਕ ਲੜਕਾ ਸੀ, ਜਿਹਦੀ ਉੱਨੀ ਸਾਲ ਕਰੀਬ ਉਮਰ ਹੈ। ਜੋ ਇਹਨਾਂ ਦੇ ਵਾਰਸਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜਾ ਛੇ ਤਰੀਕ ਨੂੰ ਸਿਮਰਨ ਹਸਪੀਟਲ 'ਚ ਜਿਹੜਾ ਅਸੀਂ ਇਲਾਜ ਲਈ ਲਿਆਂਦਾ ਸੀ ਤੇ ਉਸ ਤੋਂ ਬਾਅਦ ਉਸ ਨੂੰ ਘਰ ਲੈ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਹੋਰ ਵੱਖ-ਵੱਖ ਹਸਪੀਟਲਾਂ 'ਚ ਇਹਦਾ ਇਲਾਜ ਕਰਾਇਆ, ਜਿਸ ਦੀ ਦਸ ਤਰੀਕ ਨੂੰ ਜਿਹੜਾ ਹੈਗਾ ਆਦੇਸ਼ ਹਸਪੀਟਲ ਵਿਖੇ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਜਿਹੜਾ ਇਹਦਾ ਪੋਸਟਮਾਰਟਮ ਹੈ ਉਹ ਅਹ, ਥਾਣਾ ਕੈਂਟ ਵੱਲੋਂ ਜਿਹੜਾ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਰਵਾਇਆ ਗਿਆ ਸੀ। ਪਰ ਜੇ ਕਹਿ ਰਹੇ ਆ ਵੀ ਜਿਹੜੇ ਅਸੀਂ ਉਹਦੀ ਕਾਰਵਾਈ ਨਾਲ ਸੰਤੁਸ਼ਟ ਨਹੀਂ ਹੈ ਤੇ ਉਸ ਤੋਂ ਹੀ ਜਿਹੜਾ ਹੈਗਾ ਇਹਨਾਂ ਵੱਲੋਂ ਜਿਹੜਾ ਹੈਗਾ ਧਰਨਾ ਦਿੱਤਾ ਗਿਆ।
ਇਹ ਇਸ ਹਸਪੀਟਲ ਦੇ ਬਾਹਰ ਧਰਨਾ ਕਿਉਂ ਦਿੱਤਾ ਜਾ ਰਿਹਾ?
ਇਹ ਸਾਰਿਆਂ ਨੂੰ ਪਹਿਲਾਂ ਜਿਹੜਾ ਹੈਗਾ ਕਿ ਜਿਹੜਾ ਲੜਕਾ ਹੈਗਾ ਜਿਹੜਾ ਅਹ, ਪ੍ਰਭਜੋਤ ਸਿੰਘ, ਉਹਨੂੰ ਅਸੀਂ ਜਿਹੜਾ ਇਲਾਜ ਲਈ ਸਾਰਿਆਂ ਨਾਲੋਂ ਪਹਿਲਾਂ ਛੇ ਤਰੀਕ ਨੂੰ ਇਸ ਜਿਹੜਾ ਹਸਪੀਟਲ ਹੈ ਉਸ ਵਿੱਚ ਲਿਆਂਦਾ ਗਿਆ ਸੀ।
ਕਿਹੜਾ ਹਸਪੀਟਲ ਹੈ?
ਇਹ ਜਿਹੜਾ ਸਿਮਰਨ ਹਸਪੀਟਲ ਹੈਗਾ ਆਪਣਾ ਸੌ ਫੁੱਟੀ।
ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਡਾਕਟਰ ਨਾਲ ਫਿਲਹਾਲ?
ਨਹੀਂ ਜੀ, ਅਸੀਂ ਜਿਹੜਾ ਵਾਰਸਾਂ ਨਾਲ ਗੱਲਬਾਤ ਕਰ ਰਹੇ ਸੀ, ਜੋ ਸਹੀ ਪ੍ਰੋਸੀਜਰ ਆ ਉਹਨਾਂ ਨੂੰ ਦੱਸਤਾ। ਉਹ ਕਹਿੰਦੇ ਵੀ ਅਸੀਂ ਸਹਿਮਤ ਆ ਇਸ ਤੇ। ਜੋ ਮਾਨਯੋਗ ਡਿਪਟੀ ਕਮਿਸ਼ਨਰ ਹੈਗਾ ਤੇ ਸਿਵਲ ਸਰਜਨ ਵੱਲੋਂ ਇੱਕ ਕਮੇਟੀ ਬਣਾਈ ਜਾਂਦੀ ਹੈ, ਜਿਸ ਦੇ ਆਧਾਰ ਤੇ ਕੋਈ ਵੀ ਡਾਕਟਰ ਵੱਲੋਂ ਜੇ ਅਣਗਹਿਲੀ ਪਾਈ ਜਾਂਦੀ ਹੈ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ।
ਕਮੇਟੀ ਬਣ ਗਈ ਜੀ ਬਣਦੀ ਹੈ?
ਇਹ ਇਹਨਾਂ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਜਾ ਰਹੀ ਹੈ, ਦਰਖਾਸਤ ਦੇ ਆਧਾਰ ਤੇ ਜਿਹੜੀ ਕਮੇਟੀ ਅੱਗੇ ਬਣਾਈ।